ਕਰਨਗੇ। ਪਰ ਤੁਹਾਨੂੰ ਮੇਰੀ ਬੇਨਤੀ ਆ ਵੀ ਓਨਾ ਚਿਰ ਕਿਸੇ ਨੇ ਨਹੀਂ ਜਾਣਾ ਜਿੰਨਾ ਚਿਰ ਆਪਾਂ ਉਹਨੂੰ ਬੰਦ ਨਹੀਂ ਕਰਾਉਂਦੇ। ਭਾਵੇਂ ਚੌਵੀ ਘੰਟੇ ਮੋਰਚਾ ਚੱਲੇ, ਚੌਵੀ ਘੰਟੇ ਚਲਾਵਾਂਗੇ। ਸਾਡੇ ਜਿੰਨੇ ਵੀ ਵਰਕਰ ਨੇ, ਉਹ ਇੱਥੇ ਹੀ ਰਹਿਣਗੇ। ਸਾਡਾ ਸਰਪੰਚ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਚਾਹੁੰਦਾ, ਮੈਂ ਤਾਂ ਇਹ ਚਾਹੁੰਦਾ ਬਈ ਅੱਜ ਸਭ ਤੋਂ ਪਹਿਲਾਂ ਮੋਰਚਾ ਬੰਦ ਕਰਕੇ ਆਪਾਂ।
ਜਿਹੜੀ ਲੜਾਈ ਹੈ, ਇਹ ਵਰਲਡ ਬੈਂਕ ਜਿਹੜੀ ਸੰਸਥਾ ਚਲਾਉਂਦੀ ਹੈ ਨਾ, ਉਹਦੇ ਨਾਲ ਹੈ ਪੈਸਾ।
ਹੁਣ ਮੈਂ ਬੇਨਤੀ ਕਰਦਾ ਕਿ ਆਪਾਂ ਪ੍ਰੈਸ ਵਾਲੇ ਵੀਰ ਆਏ ਨੇ, ਆਪਾਂ ਨਾਅਰੇ ਲਾਵਾਂਗੇ, ਤੁਸੀਂ ਸਾਰਿਆਂ ਨੇ ਨਾਅਰਿਆਂ ਦਾ ਜਵਾਬ ਦੇਣਾ।
ਕਿਸਾਨ ਮਜ਼ਦੂਰ ਏਕਤਾ! ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਏਕਾ! ਕਿਸਾਨ ਮਜ਼ਦੂਰ ਏਕਤਾ! ਸਾਰਿਆਂ ਦਾ ਏਕਾ! ਨਹਿਰ ਨਹੀਂ ਪੱਕੀ ਹੋਣ ਦਿਆਂਗੇ, ਨਹਿਰ ਪੱਕੀ ਨਹੀਂ ਹੋਣ ਦਿਆਂਗੇ। ਕਿਸਾਨ ਮਜ਼ਦੂਰ ਏਕਤਾ! ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਆਉਣਾ ਤਾਂ ਪਊਗਾ ਹੀ। ਚਾਹੇ ਆਪਣਾ ਕੰਮ ਗਵਾ ਲਓ, ਚਾਹੇ ਆਪਣਾ ਸਿਰ ਗਵਾ ਲਓ, ਚਾਹੇ ਆਪਣਾ ਇਮਾਨ ਗਵਾ ਲਓ, ਕੁਛ ਨਾ ਕੁਛ ਤਾਂ ਗਵਾ।
ਤਾਂ ਜੋ ਜਿਹੜੇ ਕਿ ਸਰਕਾਰ 'ਚ ਵਾਧੂ ਪੈਸੇ ਆ, ਉਹਨੂੰ ਕਿੱਥੇ ਲਾਏ? ਸਾਡੇ ਭਰਾ ਦਲਜੀਤ ਸਿੰਘ ਜੀ ਨੇ, ਉਹਨੇ ਇੰਟਰਵਿਊ ਕਿਹਾ ਤੇ ਵੀਡੀਓ ਬਣਾਈ। ਉਹ ਕਹਿੰਦਾ ਜੇ ਯਾਰ ਮੇਰੇ ਕੋਲ ਵਾਧੂ ਪੈਸਾ ਹੈ ਜਾਂ ਨਹਿਰ ਅਸੀਂ ਦੇਖੀ ਤਾਂ ਜੋ ਇਹ ਮਸਲੇ ਨੂੰ ਆਪਾਂ ਰੋਕ ਸਕੀਏ। ਸੁਝਾਅ ਪੰਜ ਵਜੇ ਖਾਸ ਕਰਕੇ ਪਤਾ ਨਹੀਂ ਇਹਦੇ ਪਿਓ ਜਾਂ ਉੱਥੇ ਨਹੀਂ, ਜਾਂ ਉਹਨਾਂ ਨੂੰ ਪਤਾ ਨਹੀਂ, ਜਾਂ ਉਹ ਅੱਗੇ ਨਹੀਂ ਆਉਣਾ ਚਾਹੁੰਦੇ। ਅੱਗੇ ਤਾਂ ਕਿਸੇ ਨੂੰ ਆਉਣਾ ਪੈਣਾ। ਆਪਾਂ ਇੱਕ ਦੀ ਸ਼ੁਰੂਆਤ ਕਰਨੀ ਆ, ਆਪਾਂ ਸ਼ੁਰੂਆਤ ਕਰਨੀ ਆ ਤਾਂ ਜੋ ਕੰਮ ਰੋਕਿਆ ਜਾ।
ਨਹਿਰ ਵੀ ਆਵੇ ਵਿੱਚ।
ਅਰੇ ਉਧਰੋਂ ਤੰਗ ਉਧਰ ਨੂੰ ਜਾਈ ਜਾ ਇਹ। ਇਹ ਸ਼ੁਰੂ ਕਰਨਾ।
ਠੀਕ ਹੈ ਜੀ, ਵਧੀਆ।
ਜਾਂਦੀ ਨਹੀਂ ਨਾ ਜਿੱਦਾਂ ਤੁਰਨਾ ਫਿਰਨਾ ਹੋਵੇ।
ਸੜਕ ਤੋਂ ਕਿੰਨੀ ਕੁ ਦੂਰ ਆ ਨਹਿਰ? ਦਸ ਫੁੱਟ ਜਗ੍ਹਾ ਹੈ।
ਤੇ ਜਿਹੜਾ ਚਾਰ ਸੌ ਪੈਂਹਠ ਦੇ ਕਰੀਬ ਹੋ ਜਾਏਗਾ, ਚੋਰੀ ਹੋਣ ਨਾਲ ਵੀ ਕਹਿ ਲਓ।
ਚੌੜੀ ਹੋਣਾ ਪਲੱਸ ਗਲਤ ਫਹਿਮੀ ਹੈ। ਦੇਖੋ, ਜਿਹੜੀ ਜਿਹੜਾ ਆਪਾਂ ਇੱਕ ਮਿੰਟ ਮਾੜੀ ਜਿਹੀ ਮੈਂ ਗੱਲ
ਤੁਸੀਂ ਕਰ ਲਿਓ, ਫਿਰ ਕਰਨਾ ਇਹਨਾਂ ਦਾ ਵੀ ਕਰ ਲਿਓ, ਇਹਨਾਂ ਦਾ।
ਜਿਹੜਾ ਸਾਈਡ ਸਾਈਡ ਲਾਈਨਿੰਗ ਕੀਤੀ ਆ, ਜਿਹੜਾ ਪ੍ਰੋਜੈਕਟ ਹੁੰਦਾ ਬਹੁਤ ਸੋਚ ਸਮਝ ਕੇ ਬਣਾਇਆ ਗਿਆ। ਦੇਖੋ, ਇਹਦੇ ਵਿੱਚ ਦੋ ਚੀਜ਼ਾਂ ਨੇ। ਹਰਿਆਣੇ ਵਾਲੇ ਦੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸਣਾ, ਉਹਨਾਂ ਬੀ ਐਮ ਐਲ ਕਨਾਲ ਜਾਂਦੀ ਆ, ਭਾਖੜਾ ਮੇਨ ਕਨਾਲ ਜਾਂਦੀ ਆ, ਉਹਦਾ ਬੈੱਡ ਵੀ ਪੱਕਾ ਹੈ, ਲੈ ਹੈਡ ਉਹ ਵੀ ਪੱਕੀਆਂ ਨੇ, ਉਹ ਆਪਦਾ ਮਜ਼ੇ ਨਾਲ ਪਾਣੀ ਲਈ ਜਾਂਦੇ ਨੇ। ਰਾਜਸਥਾਨ ਵਾਲੇ ਨੇ, ਉਹਨਾਂ ਦੀ ਵੀ ਉਹ ਰਾਜਸਥਾਨ ਜਿਹੜੀ ਫੀਡਰ ਜਾਂਦੀ ਹੈ ਇੰਦਰਾ ਗਾਂਧੀ ਕਨਾਲ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਬੈੱਡ ਵੀ ਪੱਕਾ ਤੇ ਸਾਈਡਾਂ ਵੀ ਪੱਕੀਆਂ ਨੇ, ਉਹ ਵੀ ਆਪਣਾ ਮਜ਼ੇ ਨਾਲ ਸਾਡਾ ਜਿਹੜਾ ਪਾਣੀ ਹੈ ਘੱਟੋ ਘੱਟ ਚਾਲੀ ਪੰਜਾਹ ਪਰਸੈਂਟ ਸਭ ਤੋਂ ਵੱਧ ਲਈ ਜਾਂਦੇ ਨੇ। ਸਾਡੀ ਜਿਹੜੀ ਲਾਈਫ ਲਾਈਨ ਹੈ ਇਹ ਸਰਹਿੰਦ ਕਨਾਲ ਹੀ ਆ ਸਾਰੀ ਮਾਲਵੇ ਦੀ ਲਾਈਫ ਲਾਈਨ। ਇਹਨੂੰ ਇੰਨਾ ਸੋਹਣਾ ਬਣਾਇਆ, ਇਹਦਾ ਬੈੱਡ ਆਪਾਂ ਕਿਤੇ ਵੀ ਨਹੀਂ, ਇੱਕ ਜਗ੍ਹਾ ਤੇ ਵੀ ਨਹੀਂ ਆਪਾਂ ਕਿਤੇ ਪੱਕਾ ਕੀਤਾ। ਜਿਹੜੀ ਬੈੱਡ ਬੈੱਡ ਦੇ ਵਿੱਚ ਰੀਚਾਰਜ ਹੁੰਦੀ ਹੈ ਘੱਟੋ ਘੱਟ ਮੋਰ ਦੈਨ ਨੱਬੇ ਪਚਾਨਵੇਂ ਪਰਸੈਂਟ ਬੈੱਡ ਦੀ ਹੁੰਦੀ ਹੈ। ਸਾਈਡਾਂ ਦੇ ਉੱਤੇ ਤਾਂ ਸਾਈਡ ਦਾ ਸਾਈਡ ਫਲੋ ਚੱਲ ਜਾਂਦਾ, ਉਹਦੇ ਨਾਲ ਕੋਈ ਰੀਚਾਰਜਿੰਗ ਨਹੀਂ ਹੁੰਦੀ ਹੈ, ਬਹੁਤ ਮਾਈਨਰ ਰੀਚਾਰਜਿੰਗ ਹੁੰਦੀ ਆ ਪੰਜ ਪੰਜ ਦਸ ਪਰਸੈਂਟ। ਤਾਂ ਹੀ ਜਿਹੜੀ ਅਸੀਂ ਕੈਲਕੂਲੇਸ਼ਨਾਂ ਕੀਤੀਆਂ ਨੇ, ਸਾਰਾ ਕੁਝ ਕੀਤਾ, ਉਹਦੇ ਹਿਸਾਬ ਦੇ ਨਾਲ ਆਪਣੇ ਕੋਲ ਡਾਟੇ ਕੱਢੇ ਹੋਏ ਨੇ। ਦੇਖੋ, ਮੈਂ ਵੀ ਪਿੰਡਾਂ 'ਚ ਹੀ ਆਇਆ ਹੋਇਆ ਬੰਦਾ, ਮੈਂ ਵੀ ਪਿੰਡਾਂ ਦੇ ਵਿੱਚ ਪੜ੍ਹਿਆ ਹੋਇਆ। ਜੇ ਤੁਹਾਡੇ ਨਾਲ ਤੁਸੀਂ ਐਵੇਂ ਲੱਗਦਾ ਤੁਹਾਨੂੰ ਕਿ ਵੀ ਮੈਂ ਅਸੀਂ ਕਿਤੇ ਬਾਹਰਲੇ ਬੰਦੇ ਆਏ ਆ ਜਾਂ ਕੋਈ ਹੋਰ ਆਇਆ, ਸਾਨੂੰ ਵੀ ਪਤਾ ਪ੍ਰੋਬਲਮ ਪੰਜਾਬ ਦੀ ਕੀ ਹੈ। ਪੰਜਾਬ ਦੇ ਆਉਣ ਵਾਲੇ ਪਾਸੇ ਦੇ ਵਿੱਚ ਸਾਨੂੰ ਇਹ ਨਹਿਰ ਦੇ ਨਾਲ ਪਾਣੀ ਤਿੰਨ ਹਜ਼ਾਰ ਕਿਊਸਿਕ ਆਪਾਂ ਪੰਜਾਬ ਦਾ ਹਿੱਸਾ ਲੈ ਲਾਂਗੇ, ਯਾਨੀ ਕਿ ਡੇਢ ਐਮ ਏ ਐਫ ਜਿਹੜਾ ਪਾਣੀ ਹੈ ਉਹ ਸਾਡੇ ਕੋਫਰ ਦੇ ਵਿੱਚ ਪੈ ਜਾਊਗਾ, ਆਗੇ ਪੈ ਜਾਊਗਾ। ਆਪਣੀ ਭੈਣ ਭਰਾ ਦੇ ਸਾਰੇ ਜਿਹੜੇ ਇੱਧਰ ਸੰਗਰੂਰ, ਮਲੇਰਕੋਟਲਾ, ਸਾਰਾ ਬਠਿੰਡਾ, ਤਾਂ ਸਾਰਾ ਲੈ ਲਊਗਾ।
ਚਲੋ, ਅਸੀਂ ਤੁਹਾਡੀ ਇਹ ਗੱਲ ਨਾਲ ਸਹਿਮਤ ਹੋ ਗਏ ਜੀ।
ਹਾਂਜੀ, ਉਹਦੇ ਚੌੜੀ ਹੋ ਕੇ ਆਪਣਾ ਪਾਣੀ ਵੱਧ ਜਾਂਦਾ ਹੈ, ਮਤਲਬ ਚੌੜੀ।
ਅਸੀਂ ਪ੍ਰੈਕਟੀਕਲੀ ਤੁਹਾਨੂੰ ਸਵੇਰੇ ਸਾਡੇ ਖੇਤ ਚੱਲੋ, ਪ੍ਰੈਕਟੀਕਲੀ ਆਪਾਂ ਇੱਕ ਖਾਲ ਪਾ ਲੈਂਦੇ ਹਾਂ।
ਹਾਂ ਹਾਂ ਠੀਕ ਹੈ ਜੀ।
ਤੁਸੀਂ ਮੈਨੂੰ ਦਿਖਾ ਦਿਓ ਵੀ ਸਾਈਡਾਂ ਤੋਂ ਪਾਣੀ ਨਹੀਂ ਜਾਂਦਾ, ਔਰ ਸਾਈਡਾਂ ਬਿਨਾਂ ਚੇਤੇ ਤੇ ਅਸੀਂ ਸਾਡੇ ਬਜ਼ੁਰਗ ਵੀ ਚੇਟਦੇ ਰਹੇ ਨੇ, ਜਿੰਨਾ ਚਿਰ ਉਹਨੂੰ ਨਹੀਂ ਲਾਉਂਦੇ ਚੇਟ, ਓਨਾ ਚਿਰ ਪਾਣੀ ਲੱਗਣੋਂ ਨਹੀਂ ਹਟਦਾ।
ਨਹੀਂ ਨਹੀਂ, ਖਾਲ ਖਾਲ ਦੇ ਨਾਲ ਖਾਲ ਦੇ ਨਾਲ ਖਾਲ ਦੇ ਨਾਲ ਖਾਲ ਦੇ ਨਾਲ ਆਪਣੀ ਕੋਈ ਖਾਲ ਦੇ ਨਾਲ ਕੋਈ ਆਪਣੀ ਖਾਲ ਦੇ ਨਾਲ ਵੀ ਆਪਣੀ ਬਹੁਤ ਰੀਚਾਰਜਿੰਗ ਨਹੀਂ ਹੁੰਦੀ ਐਵੇਂ, ਇਹ ਆਪਣੀ ਫਹਿਮ ਹੈ।
ਤੁਸੀਂ ਦੱਸ ਦਿਓ ਵੀ ਕਿੱਦਣ ਉਹਨੂੰ ਚੇਟਦੇ ਹੋ, ਉਹਦਾ ਖੜੀ ਜਾਂਦਾ ਜੀ ਨਾਲ ਸਾਈਡਾਂ। ਨਹੀਂ, ਛੋਟੇ ਕੰਮ ਸਾਨੂੰ ਤਾਂ ਪ੍ਰੈਕਟੀਕਲੀ ਜੇ ਪਤਾ ਕਰਨਾ, ਛੋਟੇ ਕੰਮ ਤੋਂ ਪਤਾ ਲੱਗ ਜਾਂਦਾ।
ਤੇ ਮੈਂ ਤੁਹਾਨੂੰ ਦੱਸਦਾ, ਇਹ ਇਹ ਜਿਹੜਾ ਇਹ ਜਿਹੜਾ ਨਾ ਇਹ ਜਿਹੜੀ ਨਹਿਰ ਹੈ, ਇਹਦਾ ਬੈੱਡ ਹੈ ਜਿਹੜਾ ਨਾ ਬੜਾ ਪਰਵੀਅਸ ਮਟੀਰੀਅਲ ਹੈ। ਉਹ ਪਰਵੀਅਸ ਮਟੀਰੀਅਲ ਦਾ ਇਹ ਹੁੰਦਾ ਵੀ ਉਹ ਸੈਂਡੀ ਮਟੀਰੀਅਲ ਹੈ ਸਾਰਾ। ਤਾਂ ਇਹ ਜਿਹੜੀ ਨਿਕਲੀ ਸੀ ਨਾ, ਇਹ ਆਪਣੇ ਇਹਦੇ ਨਾਲ ਦਰਿਆ ਦੇ ਨਾਲ ਨਾਲ ਦਰਿਆ ਵੀ ਸ਼ਿਫਟ ਹੁੰਦਾ ਗਿਆ, ਇਹ ਉਹਦੇ ਉਹਦੇ ਪੌਦ ਦੇ ਵਿੱਚ ਆਉਂਦੀ ਹੈ। ਇਹਦਾ ਜਿਹੜਾ ਬੈੱਡ ਹੈ ਇਹ ਸਾਰਾ ਹੀ ਉਹਦੇ ਵਾਲਾ ਸੈਂਡੀ ਬੈਡ ਬੈੱਡ ਹੈ ਇਹਦਾ। ਇਹ ਪਾਣੀ ਬਹੁਤ ਖਿੱਚਦਾ ਪਾਣੀ, ਇਸ ਨੂੰ ਐਵੇਂ ਲੱਗਦਾ ਕਿ ਜਿੱਦਾਂ ਇਹ ਪਾਣੀ ਖਿੱਚਦਾ ਨਾ, ਉਹਨਾਂ ਕੋਈ ਵੀ ਨਹੀਂ ਖਿੱਚਦਾ।
ਐਕਸ਼ਨ ਸਾਹਿਬ, ਇੱਕ ਗੱਲ ਆ ਬਈ, ਇਹਨੂੰ ਜਿਵੇਂ ਆਪਾਂ ਚੌੜੀ ਕਰਨੀ ਹੋਵੇ, ਡੂੰਘੀ ਨਹੀਂ ਕਰ ਸਕਦੇ?
ਡੂੰਘੀ ਨਹੀਂ ਕਰ ਸਕਦੇ, ਡੂੰਘੀ ਤਾਂ ਨਹੀਂ ਕਰ ਸਕਦੇ, ਇਹਦਾ ਜਿਹੜਾ ਲੈਵਲ ਆ ਉੱਥੋਂ ਤੇ ਇੱਥੇ ਦਾ ਲੈਵਲ ਹੈ ਉਹ ਲਿਮਟਡ ਹੈ, ਕੋਈ ਫਾਲ ਨਹੀਂ ਦਿੱਤੀ ਹੋਈ ਬੱਚੇ ਦੇ। ਜਿੱਦਾਂ ਆਪਾਂ ਖਤਮ ਕਰ ਦੇਣੀ, ਫਾਲ ਲੈਣੀ ਸੀ ਬੱਚੋ, ਡੂੰਘਾ ਕਿਉਂ ਕਰਾ ਸੀ?
ਮੈਂ ਡੂੰਘਾ ਕਰਨਾ ਕੋਈ ਫਾਇਦਾ
ਡੂੰਘੇ ਨਾਲ ਉਹ ਨਾ ਜੋ ਉਹਦਾ ਲੈਵਲ ਹੈ ਤੇ ਮਾਨਪੁਰ ਦਾ ਲੈਵਲ ਹੈ, ਉਹਦੇ ਨਾਲ ਨਹੀਂ ਫਿਰ ਵੀ ਜਿਹਦੇ ਫਾਲ ਨਹੀਂ ਕਿਤੇ ਵੀ ਦਿੱਤੀ ਹੋਈ ਆਪਾਂ, ਜ਼ੀਰੋ ਲੈਵਲ
ਜ਼ੀਰੋ ਲੈਵਲ ਹੋਣਾ। ਨਹੀਂ
ਅੱਜ
ਆਲਰੇਡੀ
ਨਹੀਂ, ਅਸੀਂ ਤਾਂ ਮਸ਼ੀਨਾਂ ਬੰਦ ਕਰਾ ਦਿਓ।
ਅਸੀਂ ਹੁਣੇ ਲਿਖ ਕੇ ਦਿੰਦੇ ਹਾਂ, ਅਸੀਂ ਬੈੱਡ ਨਹੀਂ ਪੱਕਾ ਕਰਦੇ।
ਨਹੀਂ, ਬੈੱਡ ਦਾ ਤਾਂ ਮਤਲਬ ਨਹੀਂ, ਕੰਢਿਆਂ ਦਾ ਤਾਂ ਹੈ ਨਹੀਂ, ਬੈੱਡ ਤਾਂ ਬਹੁਤ ਗਾਹਾਂ ਵਾਲੀ ਗੱਲ ਹੋ ਗਿਆ। ਤੁਸੀਂ ਆਪਣੀਆਂ ਮਸ਼ੀਨਾਂ ਬੰਦ ਕਰੋ, ਗੱਲ ਕਰੋ।
ਆਪਾਂ ਇਹਨਾਂ ਨੂੰ ਬੇਨਤੀ ਕਰਦੇ ਵੀ ਸਾਨੂੰ ਦੋ ਨਕਸ਼ੇ, ਅਸੀਂ ਆਪਣੇ ਨੂੰ ਪੁੱਛ ਲੈਂਦੇ ਹਾਂ, ਇੱਧਰ ਬੰਦ।
ਹਾਂ, ਉਹਨੇ ਚਿਰ ਕੰਮ ਬੰਦ ਰੱਖੋ।
ਮੇਰੀ ਗੱਲ ਸੁਣੋ, ਨਕਸ਼ੇ ਵੀ ਦਿੱਤੇ ਹੋਏ ਆ ਤੁਹਾਨੂੰ, ਅਸੀਂ ਉਦੋਂ ਆਏ ਸੀਗੇ ਬੰਦੇ ਸਾਰੇ ਸੁਝਾਅ ਵੀ ਦਿੰਦੇ ਆ ਤੁਹਾਨੂੰ।
ਕੋਈ ਨਹੀਂ, ਚਾਰ ਪੰਜ ਇੱਧਰ ਖੜੇ ਨੇ, ਪਿੰਡ ਖੜੇ ਨੇ।
ਟਾਈਮ ਹੋਏ ਦਾ ਹੀ ਨਹੀਂ ਪਤਾ।
ਨਹੀਂ ਨਹੀਂ, ਆਹੀ ਬੰਦੇ ਨੇ।
ਸਾਈਡ ਵਾਲੇ ਐਸਡੀਐਮ ਸਾਹਿਬ ਨਾਲ ਗੱਲ ਕਰੀ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਚਲੋ, ਉਹ ਤਾਂ ਹੁਣ ਉਹ ਤੇ ਕਿਹੜਾ ਕੋਈ ਟੈਕਸ ਲੱਗਣ ਲੱਗਿਆ।
ਉਹਨਾਂ ਨੂੰ ਇਹ ਹੈ ਨਾ ਵੀ ਅਸੀਂ ਪਹਿਲਾਂ ਆਇਆ, ਉਹਨਾਂ ਨੂੰ ਵੀ ਅਹ, ਬੜੇ ਚੰਗੇ ਤਰੀਕੇ ਨਾਲ ਸਮਝਾਇਆ ਸੀਗਾ।
ਫਿਰ ਉਹ ਮੰਨ ਗਏ ਜੀ।
ਉਹਦੇ ਵਧੀਆ ਦੀ ਦੱਸਿਆ ਸਾਨੂੰ, ਕੋਈ ਚਾਹੇ ਪੱਕੇ ਪੱਤੇ
ਬੰਦੇ ਤਾਂ ਉਹਨਾਂ ਦੇ ਵਿੱਚੋਂ ਸੈਟੀਸਫਾਈ ਹੋ ਗਏ ਸੀਗੇ। ਉਹਨਾਂ ਨੂੰ ਪਹਿਲਾਂ ਇਹ ਸੀਗਾ ਕਿ ਤੁਸੀਂ ਬੈੱਡ ਹੀ ਪੱਕਾ ਕਰਨ ਲੱਗੇ ਹੋ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਪੱਕਾ ਕਰਨ ਲੱਗੇ ਆ,
ਜੇ ਸਾਨੂੰ ਵੀ ਹੁਣ ਤਾਂ
ਨਾ ਤੇ ਵੇਖੋ ਬੈੱਡ ਪੱਕਾ ਕਰਨ ਲੱਗੇ ਆ ਤੇ ਨਾ ਹੀ ਉਹ ਖਲਾਈ ਕਰਨ ਲੱਗਾ ਜਿੱਥੇ ਦਰਖਤ ਡਿੱਗਣਗੇ। ਉਹ ਦਰਖਤਾਂ ਨੂੰ ਧਿਆਨ 'ਚ ਰੱਖ ਕੇ ਕਰ ਰਹੇ ਆ ਵੀ ਜਿਹਦੇ ਨਾਲ ਦਰਖਤਾਂ ਦਾ ਨੁਕਸਾਨ ਹੋਵੇ, ਬੂਟੇ ਸਾਨੂੰ ਵੀ ਲਾਈਫ
ਚੱਲਦੇ ਨੇ ਸਾਡੀ। ਮੈਂ ਤੁਹਾਨੂੰ ਕਹਿੰਦਾ ਗਾਰੰਟੀ ਦਿੰਦਾ, ਪੂਰੇ ਇਲਾਕੇ ਲੈਣਾ, ਜੇ ਤੁਹਾਡੀ ਰੀਚਾਰਜਿੰਗ ਨਹੀਂ ਹੋਊਗੀ ਤਾਂ ਇੱਥੇ ਹੀ ਬੈਠੇ ਆ। ਤੁਸੀਂ ਪਾਣੀ ਲੈ ਲਓ, ਆਪ ਆਲੇ ਦੁਆਲੇ ਵਾਲੇ ਪਿੰਡਾਂ ਪਾਣੀ ਮੰਗਾ ਲਓ ਸੱਤ ਹਜ਼ਾਰ।
ਫੇਰ ਢਾਹ ਲਾਂਗੇ ਜੀ। ਫਿਰ ਕੰਢੇ ਢਾਹ ਲਾਂਗੇ।
ਉਹ ਵੀ ਕਹਿੰਦੇ ਨੇ, ਉਹ ਵੀ ਇੱਕ
ਫਿਰ ਕੰਢੇ ਢਾਹ ਲਾਂਗੇ।
ਹੋਇਆ ਜੀ, ਫਿਰ ਕਿਸੇ ਨੇ ਨਹੀਂ ਢਾਉਣੇ।
ਨਹੀਂ ਨਹੀਂ,
ਤੁਸੀਂ ਗਾਰੰਟੀ ਲੈਂਦੇ ਵੀ ਢਾਉਣ ਦੀ।
ਡੀਐਸਪੀ ਸਾਹਿਬ ਨੇ ਜਦੋਂ ਪਰਚਾ ਕਰਦੇ
ਦੋ ਚੀਜ਼ਾਂ ਨੇ ਸਰਦਾਰ ਜੀ, ਦੋ ਚੀਜ਼ਾਂ ਨੇ।
ਸਰਕਾਰੀ ਪ੍ਰਾਪਰਟੀ ਆ, ਖਰਾਬ ਕਰਦੇ।
ਅਸੀਂ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕੰਡੇ ਢਾਉਣ ਦੀ ਗੱਲ ਆ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਦੂਸਰੀ ਗੱਲ ਹੈ। ਮੈਂ ਤੁਹਾਨੂੰ ਜਿਹੜੀ ਕਿ ਗਾਰੰਟੀ ਹੈ ਜੇ ਅਫੀਸਰ ਦੇ ਦਿੰਦਾ ਕਿ ਵੀ ਰੀਚਾਰਜਿੰਗ ਵਾਲਾ ਜਿਹੜਾ ਐਸਪੈਕਟ ਹੈ ਨਾ, ਉਹਦਾ ਭੁੱਲ ਜਾਓ ਵੀ ਤੁਸੀਂ ਰੀਚਾਰਜਿੰਗ ਹੋਊਗੀ।
ਨਹੀਂ ਮੈਂ ਤਾਂ ਦੇਖਿਆ ਹੀ ਹੈ ਜੀ।
ਇਹ ਇਹ ਤੁਹਾਨੂੰ ਲੱਗਦਾ
ਜਥੇਦਾਰ ਜੀ, ਜਿਹੜੀ ਉਹ ਕਹਿੰਦੇ ਨੇ ਵੀਹ ਪਰਸੈਂਟ ਵੱਧ ਗਈ, ਅਸੀਂ ਦਸ ਪਰਸੈਂਟ ਜਿਹੜੀ ਇਹ ਇਹਨਾਂ ਦੇ ਦੱਸਣ ਦੇ ਹਿਸਾਬ ਨਾਲ।
ਟੈਕਨੀਕਲ ਬੰਦਿਆਂ ਨੂੰ ਦਿਖਾ ਦਿਓ, ਤੁਸੀਂ ਸਿਆਣੇ ਬੰਦਿਆਂ ਨੂੰ ਦਿਖਾ ਦਿਓ, ਕਿਤੇ ਹੋਰ ਕਰਾ ਲਓ। ਤੇ ਜਾਣੀ ਕਿ ਇਹ ਆ ਵੀ ਆ ਵੀ ਆਪਾਂ ਕਿਤੇ ਇੱਕ ਦੂਜੇ ਦਾ ਕਰੀ ਚੱਲੀਏ ਕਿ ਨਹੀਂ ਯਾਰ, ਮੈਂ ਕਹਿੰਦਾ ਹੋਣੀ ਹੈ, ਤੁਸੀਂ ਕਹੋ ਨਹੀਂ ਹੋਣੀ।
ਘੱਟ ਪਾਓ, ਗਾਹਾਂ ਵਾਲਾ ਗਾਹਾਂ ਦੇਖਣਗੇ। ਹਾਂ, ਸਾਨੂੰ ਤਾਂ
ਨਾ ਨਾ, ਉਹਦਾ ਵੀ ਥੋੜਾ ਹੀ ਹੈ, ਕਿ ਪੱਟਣ ਦੀ ਲੋੜ ਹੀ ਨਹੀਂ।
ਸਾਡਾ ਮਸਲਾ ਨਾ, ਸਾਡੇ ਜਿੰਨਾ ਪਾਣੀ ਉੱਪਰ ਆ ਕਿਸੇ ਚ ਤਿੰਨ ਤੋਂ ਪੰਜ ਦੀਆਂ ਸਾਡੀਆਂ ਮੋਟਰਾਂ ਚੱਲਦੀਆਂ ਨੇ।
ਪੰਦਰਾਂ ਪੰਦਰਾਂ
ਤਾਂ ਜਿਹੜੀ ਤੁਸੀਂ ਕਹਿੰਦੇ ਹੋ ਨਾ ਯਾਰ, ਉਹਦੇ ਲਈ ਲਿਫਟ ਸਕੀਮਾਂ ਮੈਂ ਤੁਹਾਨੂੰ ਕਹੀ ਜਾਂਦਾ ਜੀ, ਤੁਸੀਂ ਦੇ
ਲਿਫਟ ਸਕੀਮਾਂ ਅਸੀਂ ਲਵਾਂਗੇ, ਉਹ ਅਸੀਂ ਲੈਣੀ ਹੀ ਲੈਣੀ ਆ। ਹਾਂ, ਉਹ ਆ- ਉਹ ਖੜੇ ਨੇ, ਇਹ ਖੜੇ ਨੇ ਸਰਪੰਚ ਸਾਹਿਬ, ਐਕਸ ਸਰਪੰਚ ਨੇ ਰਾਣਵਾਂ ਤੋਂ। ਇਹਨਾਂ ਨੇ ਪਿਛਲੇ ਸਾਲ ਵੀ ਕਿਹਾ ਸੀ, ਅਸੀਂ ਪਿਛਲੇ ਸਾਲ ਵੀ ਪੁੱਛਿਆ ਸੀ, ਅਸੀਂ ਕੋਸ਼ਿਸ਼ ਕੀਤੀ ਵੀ ਇਹ
ਨਹੀਂ, ਐਤਕੀ ਆਪਾਂ ਲਾਈਆਂ ਵੀ ਨੇ, ਚਾ
ਨਹੀਂ, ਅਸੀਂ ਲਗਾਈਆਂ ਨੇ ਜੀ ਐਤਕੀ
ਇੱਕ ਚੱਲੀ ਆ।
ਨਹੀਂ ਨਹੀਂ, ਅਸੀਂ ਲਾਈਆਂ ਸੀਗੀਆਂ, ਪਹਿਲਾਂ ਲਾਈਆਂ ਸੀਗੀਆਂ, ਮੈਂ ਦੱਸਦਾ, ਪਹਿਲਾਂ ਲਾਈਆਂ ਸੀ ਆਪਾਂ ਕਰਤਾਰਪੁਰ ਦਾ, ਦੂਜਾ ਕੀ ਆ, ਕੀਰਤਪੁਰ, ਅਨੰਦਪੁਰ ਸਾਹਿਬ ਵਾਲੇ ਹਲਕੇ 'ਚ।
ਨਹੀਂ, ਹੁਣ ਜੇ ਤੁਹਾਨੂੰ ਲਾ ਕੇ ਦਿਆਂਗੇ ਨਾ।
ਠੀਕ ਹੈ।
ਉਹ ਦੇਖ ਕੇ ਅਸੀਂ ਅਸੀਂ ਕਿਹਾ ਵੀ।
ਜਿਹੜੀ ਹੁਣ ਅੱਜ ਐਸਡੀਐਮ
ਮੀਟਿੰਗ ਦੇ ਵਿੱਚ ਫੈਸਲਾ ਤਾਂ ਇਹ ਲਿਆ ਗਿਆ, ਉਹ ਜਾਣੀ ਆਪਣੇ ਤੱਥ ਦੱਸੀ ਗਏ ਨੇ ਜੋ ਸਰਕਾਰ ਦੇ ਦਿੱਤੇ ਨੇ। ਤੁਹਾਨੂੰ ਪਤਾ ਹੀ ਆ, ਮੁਲਾਜ਼ਮ ਤਾਂ ਆਪਣਾ ਪੱਖੇ ਭਾਰੀ ਰੱਖਦੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੈਕਟੀਕਲੀ ਆ ਕੇ ਤੁਸੀਂ ਸਾਡੇ ਨਾਲ ਉੱਥੇ ਦੇਖੋ ਜਾਂ ਸਾਡੇ ਨਾਲ ਡਿਬੇਟ ਤੇ ਬੈਠੋ, ਉਸ ਹਿਸਾਬ ਨਾਲ ਗੱਲ ਹੋਊਗੀ। ਅਸੀਂ ਤਾਂ ਉਹਨਾਂ ਨੂੰ ਕਹਿਤਾ ਵੀ ਸਵੇਰੇ ਅਸੀਂ ਤੁਹਾਡੀਆਂ ਮਸ਼ੀਨਾਂ ਰੋਕੀਆਂ ਜਾਣਗੀਆਂ। ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਵੱਲੋਂ ਵੀ ਇਕੱਠ ਹੋ ਗਿਆ ਔਰ ਹੋਰ ਆਪਣੇ ਰਾਜਨੀਤਿਕ ਜਥੇਬੰਦੀਆਂ ਵੀ, ਆਮ ਪੇਂਡੂ ਜਨ ਸਮੂਹ, ਸਾਰਿਆਂ ਦੀ ਇਹ ਮੰਗ ਆ। ਉਸ ਮੰਗ ਦੇ ਹਿਸਾਬ ਨਾਲ ਹੁਣ ਅਸੀਂ ਸਵੇਰੇ ਗਿਆਰਾਂ ਵਜੇ ਸੜਕ ਬੰਦ ਕਰਾਂਗੇ, ਉੱਥੇ ਧਰਨੇ ਤੇ ਬੈਠਾਂਗੇ। ਹੋ ਸਕਦਾ ਉੱਥੇ ਕੋਈ ਹੋਰ ਵੀ ਐਕਸ਼ਨ ਲੈਣਾ ਪੈ ਗਿਆ ਸਾਂਝਾ, ਤਾਂ ਹੋਰ ਵੱਡਾ ਐਕਸ਼ਨ ਵੀ ਲਿਆ ਜਾਊ।
ਕਿਹੜਾ ਕਿਹੜਾ ਹਾਈਵੇ ਆ ਜਿਹੜਾ ਵਾ ਜਾਮ ਕੀਤਾ ਜਾਵੇਗਾ?
ਸਵੇਰੇ ਗੜੀ ਦਾ ਪੁਲ ਬੰਦ ਕਰਿਆ ਜਾਊਗਾ ਜੀ,
ਗੜੀ ਦਾ ਪੁਲ ਬੰਦ, ਪ੍ਰੋਪਰ ਬੰਦ ਕੀਤਾ ਜਾਊਗਾ।
ਪ੍ਰੋਪਰ ਬੰਦ ਕਰਿਆ ਜਾਊਗਾ।
ਕਿੰਨੇ ਕੁ ਸਮੇਂ ਲਈ ਕੀਤਾ ਜਾਊਗਾ ਜੀ?
ਅਣਮਿੱਥੇ ਸਮੇਂ ਲਈ ਹੋਊਗਾ ਜੀ। ਜਦ ਤੱਕ ਮਸ਼ੀਨਾਂ ਕੱਢ ਕੇ ਬਾਹਰ ਨਹੀਂ ਜਾਂਦੇ, ਉਹ ਬੰਦ ਨਹੀਂ ਕਰਦੇ।
ਮੀਟਿੰਗ ਦੇ ਵਿੱਚ ਮੀਟਿੰਗ 'ਚ ਕੋਈ ਸਹਿਮਤੀ ਨਹੀਂ ਬਣੀ? ਗੱਲਬਾਤ ਹੋਈ ਜਿਵੇਂ ਉਹ ਮੰਨਣ ਨੂੰ ਤਿਆਰ ਨਹੀਂ ਹੈਗੇ?
ਨਹੀਂ ਬਣੀ ਨਹੀਂ ਜੀ ਹੈਗੀ, ਬਣੀ ਨਹੀਂ। ਨਹੀਂ ਜੀ, ਉਹ ਆਪਣੀ ਲੋਲੀਪੌਪ ਦੇਈ ਜਾਂਦੇ ਨੇ, ਬਣੀ ਨਹੀਂ ਹੈਗੀ ਸਹਿਮਤੀ। ਅਸੀਂ ਕਿਹਾ ਵੀ ਪ੍ਰੈਕਟੀਕਲੀ ਆ ਕੇ ਦੇਖੋ ਤੁਸੀਂ, ਕਾਗਜ਼ ਹੀ ਸਾਡੇ ਕੋਲ ਲੱਗ ਜਾਂਦੇ ਹੋ ਵੀ ਸਾਡੀ ਡਰਾਇੰਗ ਚਾਹਾ। ਅਸੀਂ ਤਾਂ ਇੱਕ ਦਰਖਤ ਕੱਟ ਦਈਏ, ਸਾਡੇ ਤੇ ਤਾਂ ਪਰਚਾ ਹੁੰਦਾ, ਸਾਨੂੰ ਲੰਘਣ ਨੂੰ ਡਿੱਕਾ ਲੱਗਦਾ। ਇਹਨਾਂ ਨੇ ਹੁਣ ਹਜ਼ਾਰਾਂ ਹੀ ਦਰਖਤ ਕੱਟ ਦੇਣਾ, ਅਸੀਂ ਨਹਿਰ ਚੌੜੀ ਕਰਨੀ ਆ, ਫਿਰ ਇਹਨਾਂ ਨੇ ਕਹਿਣਾ ਇਹਦੀਆਂ ਛਿੱਪਾਂ ਡਿੱਗਦੀਆਂ ਨੇ, ਹੁਣ ਅਸੀਂ ਇਹਨੂੰ ਪੱਕਾ ਕਰਨਾ। ਸਾਨੂੰ ਤਾਂ ਉਹ ਕਹਿੰਦੇ ਵੀ ਪੱਕੀ ਕਰਨੀ ਨਹੀਂ, ਪਰ ਉਹ ਪੱਕੀ ਕਰ ਰਹੇ ਨੇ, ਸਾਰੀ ਉਹਨਾਂ ਦੀ ਬਣੀ ਹੀ ਆ। ਇਹ ਇੱਕ ਸਾਨੂੰ ਲੋਲੀਪੌਪ ਹੀ ਦਿੰਦੇ ਨੇ, ਇੱਕੀ ਦਿਨ ਦੀ ਬੰਦੀ ਆ, ਪੰਜ ਦਸ ਦਿਨ ਲੰਘ ਗਏ, ਦਸਾਂ ਦਿਨਾਂ 'ਚ ਇਹਨਾਂ ਨੇ ਜਿੰਨਾ ਕੁ ਸਾਨੂੰ ਕਹਿੰਦੇ ਨੇ ਉਹਨਾਂ ਉਹ ਪੱਕਾ ਕਰ ਦੇਣਾ। ਅਗਲੀ ਵਾਰ 'ਚ ਫੋਰ ਪ੍ਰਪੋਜ਼ਲ ਬਣੀ ਹੋਈ ਆ ਤਿੰਨ ਸਾਲ ਦੀ ਇਹਨਾਂ ਦੀ, ਫੇਰ ਪੱਕਾ ਕਰ ਦੇਣਾ। ਇਸ ਲਈ ਅਸੀਂ ਹੁਣੇ ਇਹਨਾਂ ਨੂੰ ਕਰ ਨਹੀਂ ਦੇਣਾ, ਉਹਨਾਂ ਨੂੰ ਵਾਰਨਿੰਗ ਦਿਆ। ਇਹ ਕੋਲ ਹੀ ਐਸਡੀਐਮ ਸਾਹਿਬ ਸਾਰੇ ਬੈਠੇ ਸੀ ਮੁਲਾਜ਼ਮ।
ਕੱਲ੍ਹ ਨੂੰ ਰੋਡ ਜਾਮ ਕੀਤਾ ਜਾਊਗਾ ਜੀ।
ਰੋਡ ਜਾਮ ਕਰਿਆ ਜਾਊ।
ਠੀਕ ਹੈ।
ਕੀ ਨਾਮ ਹੈ?
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ।
ਅੱਜ ਜਿਹੜੀ ਮੀਟਿੰਗ ਕੀਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜੋ ਮੀਟਿੰਗ ਆ, ਇੱਕ ਇਹ ਸਾਂਝੀ ਮੀਟਿੰਗ ਆ। ਇਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਰੇ ਲੋਕ ਆਏ ਨੇ, ਕਿਉਂਕਿ ਜੋ ਵੀ ਜਿਹੜੀ ਸਾਡੀ ਨਹਿਰ ਆ ਰੋਪੜ ਤੋਂ ਲੈ ਕੇ ਆਪਣੀ ਜਾਂਦੀ ਆ ਬਠਿੰਡੇ ਤੱਕ, ਇਹਦੇ ਵਿੱਚੋਂ ਚਾਰ ਨਹਿਰਾਂ ਅੱਗੇ ਵੀ ਨਿਕਲਦੀਆਂ ਨੇ। ਇਹਦੀ ਸਰਕਾਰ ਨੇ ਇਹਨੂੰ ਬੰਦ ਕਰਕੇ ਇਹਨੂੰ ਪੱਕਾ ਕਰਨ ਦਾ ਜੋ ਪ੍ਰੋਜੈਕਟ ਆ ਉਹ ਸ਼ੁਰੂ ਕੀਤਾ ਵਾ, ਉਸ ਦੇ ਵਿਰੋਧ ਦੇ ਵਿੱਚ ਸਾਰੇ ਇੱਥੇ ਇਲਾਕੇ ਦਾ ਇਕੱਠ ਹੋਇਆ ਵਾ। ਅਸੀਂ ਇੱਥੇ ਵੱਖ-ਵੱਖ ਪਿੰਡਾਂ ਤੋਂ ਆਏ ਪੰਚਾਂ ਸਰਪੰਚਾਂ ਦੀ ਰਾਏ ਲਈ ਆ। ਸਾਰਿਆਂ ਦਾ ਇਹ ਕਹਿਣਾ ਵੀ ਨਹਿਰ ਨੂੰ ਪੱਕਾ ਸਰਕਾਰ ਵੱਲੋਂ ਨਾ ਕੀਤਾ ਜਾਵੇ।
ਹਾਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਜਿਹੜੀ ਪੱਕੀ ਹੋਣ ਜਾ ਰਹੀ ਹੈ?
ਜੋ ਸਾਡੀ ਗੱਲਬਾਤ ਆ, ਸਾਡੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀਗੀ ਨਹਿਰ ਮਹਿਕਮੇ ਦੇ, ਜੋ ਲੁਧਿਆਣੇ ਬਹਿੰਦੇ ਨੇ, ਉਹਨਾਂ ਨੇ ਦੱਸਿਆ ਵੀ ਹਾਂਜੀ ਬਾਕੀ ਇਹ ਪ੍ਰੋਜੈਕਟ ਆਇਆ ਹੋਇਆ ਵੀ ਇਹ ਨਹਿਰ ਨੂੰ ਪੱਕਾ ਕੀਤਾ ਜਾਣਾ।
ਕਿਤੋਂ ਪੱਕੀ ਕੀਤੀ ਜਾ ਰਹੀ ਹੈ ਇਹ ਪਹਿਲਾਂ?
ਹਾਂਜੀ, ਇਹਦਾ ਕੰਮ ਆ ਜਿਹੜਾ ਆਪਣਾ ਇੱਥੇ ਪਾਲ ਮਾਜਰੇ ਦੇ ਕੋਲ ਮਸ਼ੀਨਾਂ ਪੋਪਲੇਨਾਂ ਲੱਗੀਆਂ ਹੋਈਆਂ ਨੇ, ਉਹ ਮਿੱਟੀਆਂ ਕੱਢ ਰਹੀਆਂ ਨੇ। ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਇਹਦੇ ਵਿੱਚ ਜੋ ਪਾਣੀ ਦੀ ਮਾਤਰਾ ਵਾ, ਜਿਵੇਂ ਗਿਆਰਾਂ ਹਜ਼ਾਰ ਸਕੁਅਰ ਲੱਖ ਪਾਣੀ ਛੱਡਿਆ ਜਾ ਰਿਹਾ ਅੱਗੇ, ਹੁਣ ਇਹਦੇ ਵਿੱਚ ਸਾਢੇ ਪੰਦਰਾਂ।
ਛੱਡਿਆ ਜਾਊਗਾ, ਵੀ ਹੋਰ ਇਹਦੀ ਜਿਹੜੀ ਕਪੈਸਿਟੀ ਆ ਵਧਾਈ ਜਾਊਗੀ।
ਇਸ ਸੰਬੰਧ ਦੇ ਵਿੱਚ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਦੇਖੋ, ਸਾਡੀ ਹਜੇ ਐਕਸੀਅਨ ਸਾਹਿਬ ਨਾਲ ਹੀ ਗੱਲ ਹੋਈ ਆ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੇ ਜੋ ਸਮਰਾਲਾ ਐਕਸ਼ਨ ਆਪਣੇ ਐਸਡੀਐਮ ਸਰ ਨੇ, ਉਹਨਾਂ ਨੂੰ ਮਿਲਾਂਗੇ ਤੇ ਜੋ ਹਲਕਾ ਵਿਧਾਇਕ ਨੇ ਜਗਤਾਰ ਸਿੰਘ ਦਿਆਲਪੁਰਾ, ਉਹਨਾਂ ਨੂੰ ਵੀ ਮਿਲਾਂਗੇ ਤੇ ਉਹਨਾਂ ਦਾ ਐਮਐਲਏ ਸਾਹਿਬ ਨੂੰ ਕਹਿ ਕੇ ਅਸੀਂ ਜੋ ਮੰਤਰੀ ਨੇ ਸਾਡੇ ਇਲਾਕੇ ਦੇ ਮੁੰਡੀਆ ਸਾਹਿਬ ਨੇ ਜਾਂ ਦਸੌਂ ਸਾਹਿਬ ਨੇ, ਇਹਨਾਂ ਨੂੰ ਵੀ ਅਸੀਂ ਮਿਲਣ ਦੀ ਕੋਸ਼ਿਸ਼ ਕਰਾਂਗੇ।
ਅਗਰ ਨਹੀਂ ਹੱਲ ਹੁੰਦਾ ਕੋਈ, ਫਿਰ ਅਗਲਾ ਸੰਘਰਸ਼ ਕੀ ਹੋਊ?
ਦੇਖੋ, ਪਹਿਲਾਂ ਤਾਂ ਅਸੀਂ ਸਰਕਾਰ ਅੱਗੇ ਬੇਨਤੀ ਓ ਕਰਦੇ ਹਾਂ, ਅਸੀਂ ਹਲਕਾ ਵਿਧਾਇਕ ਨੂੰ ਵੀ ਕਹਾਂਗੇ, ਉਹਨਾਂ ਦੀ ਡਿਊਟੀ ਬਣਦੀ ਆ। ਸਾਰੇ ਇਲਾਕਾ ਹੀ ਇਹ ਕਹਿੰਦਾ ਵੀ ਇਹਨੂੰ ਪੱਕਾ ਨਾ ਕੀਤਾ ਜਾਵੇ। ਇਹਦੇ ਨਾਲ ਸਾਡੇ ਆਲੇ ਦੁਆਲੇ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਲੋਕਾਂ ਨੂੰ ਜਿਹੜਾ ਪਾਣੀ ਦਾ ਪੱਧਰ ਆ ਉੱਚਾ ਵਾ, ਇੱਕ ਜੋ ਰੀਚਾਰਜ ਵੱਡੇ ਪੱਧਰ ਤੇ ਹੋ ਰਿਹਾ, ਇੱਕ ਵਧੀਆ ਪਾਣੀ ਸਾਨੂੰ ਪੀਣ ਨੂੰ ਇਹਦਾ ਮਿਲ ਰਿਹਾ ਵਾ। ਇਹਦੀ ਸਫਾਈ ਬੇਸ਼ੱਕ ਸਰਕਾਰ ਕਰਾਉਂਦੀ ਆ ਕਰਾਵੇ, ਪਰ ਇਹਨੂੰ ਪੱਕਾ ਨਾ ਕੀਤਾ ਜਾਵੇ।
ਮੈਂ ਐਸਈ ਲੁਧਿਆਣਾ ਕਨਾਲ ਸਰਕਲ ਲੁਧਿਆਣਾ ਆਸ਼ੂਤੋਸ਼ ਕੁਮਾਰ। ਜਿਹੜਾ ਇਹ ਸਾਡਾ ਪ੍ਰੋਜੈਕਟ ਸੀਗਾ ਸਰਹਿੰਦ ਕਨਾਲ ਨੂੰ ਦੀ ਕਪੈਸਿਟੀ ਵਧਾਉਣ ਦੇ ਲਈ ਜਾਂ ਇਹਨੂੰ ਰਿਮੋਡਲ ਕਰਨ ਦੇ ਲਈ, ਇਹਦਾ ਅਸੀਂ ਇਹ ਬਣਾਇਆ ਸੀਗਾ ਕਿ ਵੀ ਇਹਦੀਆਂ ਜਿਹੜੀਆਂ ਕੁਛ ਜਗ੍ਹਾ ਦੇ ਉੱਤੇ ਸਿਰਫ ਸਾਈਡਾਂ ਪੱਕੀਆਂ ਕਰਾਂਗੇ ਤੇ ਸਾਰੀ ਦੀ ਸਾਰੀ ਰੀਚ ਦੇ ਵਿੱਚ ਜਿਹੜਾ ਇਹਦਾ ਬੈੱਡ ਹੈ ਉਹਨੂੰ ਕੱਚਾ ਰੱਖਣ ਦਾ ਪ੍ਰੋਗਰਾਮ ਸੀ। ਤੇ ਇਹਦੇ ਨਾਲ ਕੀ ਹੋਊਗਾ ਕਿ ਤਿੰਨ ਹਜ਼ਾਰ ਕਿਊਸਿਕ ਵੱਧ ਪਾਣੀ ਦੀ ਐਨਹਾਂਸਮੈਂਟ ਹੋ ਹੋ ਰਹੀ ਹੈ ਇੱਕ ਕਨਾਲ ਦੇ ਵਿੱਚ, ਜਿਹਦੇ ਨਾਲ ਸਾਢੇ ਨੌ ਲੱਖ ਏਕੜ ਹੋਰ ਸਿੰਚਾਈ ਦੇ ਅਧੀਨ ਰਕਬਾ ਆ ਜਾਊਗਾ। ਤੇ ਇਸ ਪ੍ਰੋਜੈਕਟ ਦੇ ਬਣਨ ਬਣਨ ਦੇ ਨਾਲ ਪੰਜਾਬ ਨੂੰ ਜਿਹੜਾ ਪਾ- ਪਾਣੀ ਦਾ ਵਾਧਾ ਹੋਇਆ, ਗਰਾਊਂਡ ਵਾਟਰ ਥੱਲੇ ਜਾ ਰਿਹਾ, ਉਹਨੂੰ ਬੂਸਟ ਹੋ ਜਾਊਗਾ, ਅਪ ਹੋ ਜਾਊਗਾ ਤੇ ਪੰਜਾਬ ਦੇ ਲੋਕਾਂ ਨੂੰ ਬੜਾ ਖੁਸ਼ਹਾਲੀ ਦਾ ਅਹ, ਮਿਲੂਗੀ। ਇਸ ਕਰਕੇ ਸਾਨੂੰ ਇਹ ਨਹਿਰ ਦੇ ਪ੍ਰੋਜੈਕਟ ਨੂੰ ਅਮ, ਚੱਲਣ ਦੇ ਲਈ ਲੋਕਾਂ ਨੂੰ ਸਾਡੇ ਨਾਲ ਮਿਲ ਕੇ ਚੱਲਣਾ ਚਾਹੀਦਾ ਤਾਂ ਕਿ ਅਸੀਂ ਵੱਧ ਤੋਂ ਵੱਧ ਉਪਜ ਲੈ ਸਕੀਏ ਤੇ ਆਪਣੇ ਪੀਣ ਵਾਲੇ ਪਾਣੀ ਦੀ ਤੇ ਖੇਤਾਂ ਦੇ ਪਾਣੀ ਦੀ ਵੱਧ ਤੋਂ ਵੱਧ ਅਸੀਂ ਮੁਹੱਈਆ ਕਰਵਾਇਆ ਜਾ ਸਕੇ।
ਸਰ, ਨੁਕਸਾਨ ਦੀ ਗੱਲ ਕਰੀਏ, ਜਿਹੜੇ ਕਿਸਾਨ ਜਥੇਬੰਦੀਆਂ ਨੁਕਸਾਨ ਦੀ ਗੱਲ ਕਰ ਰਹੀਆਂ ਨੇ, ਪਿੰਡਾਂ ਵਾਲੇ ਨੂੰ ਨੁਕਸਾਨ ਨੂੰ ਲੈ ਕੇ ਇਕੱਠੇ ਹੋਏ ਨੇ, ਤੇ ਉਹਨੂੰ ਤੁਸੀਂ ਕਿਵੇਂ ਬਰੀਫ ਕਰਦੇ ਹੋ, ਕਿੱਦਾਂ ਕਿੱਦਾਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋ ਰਿਹਾ। ਇਹਦਾ ਅਸੀਂ ਬੈੱਡ ਕੱਚਾ ਰੱਖ ਕੇ ਜਿਹੜਾ ਰੀਚਾਰਜ ਹੋ ਰਿਹਾ ਨੈਚੁਰਲ, ਉਨਾ ਹੀ ਹੋ ਰਿਹਾ ਕਿ ਜਿੰਨਾ ਕੁ ਸਾਈਡਾਂ ਦੇ ਉੱਤੇ ਥੋੜ੍ਹੇ ਜਿਹੇ ਪੋਰਸ਼ਨ ਦੇ ਵਿੱਚ ਸਾਈਡ ਲਾਈਨ ਵੀ ਕਰ ਰਹੇ ਹਾਂ, ਉਹਦੇ ਵਿੱਚੋਂ ਕੁਛ ਅਸੀਂ ਇਹਦਾ ਬੈੱਡ ਵੀ ਚੌੜਾ ਕਰ ਰਹੇ ਹਾਂ ਜਿਹੜਾ ਕੱਚਾ ਰੱਖਿਆ ਜਾ ਰਿਹਾ, ਤੇ ਓਵਰਆਲ ਜਿਹੜੀ ਇਹਦੀ ਸੀਪੇਜ ਹੈ ਜਾਂ ਇਹਦੇ ਉਹ ਹੋ ਰਹੀ ਹੈ, ਉਹ ਵੱਧ ਵੱਧ ਰਹੀ ਹੈ, ਘੱਟ ਨਹੀਂ ਰਹੀ। ਤੇ ਕੋਈ ਰੀਚਾਰਜਿੰਗ ਦਾ ਨੁਕਸਾਨ ਨਹੀਂ ਹੋਊਗਾ। ਸਮਾਂ ਤੇ ਬਹੁਤ ਵਧੀਆ ਜਿਵੇਂ ਪਹਿਲਾਂ ਰੀਚਾਰਜ ਕਰਦੀ ਹੈ ਉਕਣੀ ਰੀਚਾਰਜ ਕਰਦੀ ਰਹੂਗੀ।
ਅਵੇਅਰਮੈਂਟ ਦੇ ਨੁਕਸਾਨ ਦੀ ਗੱਲ ਕੀਤੀ ਹੈ ਕਿ ਦਰਖਤਾਂ ਦੀ ਗੱਲ ਕੀਤੀ ਜਾ ਰਹੀ ਹੈ?
ਤੇ ਸਰ, ਜਿਹੜੇ ਚੌੜੇ ਕਰਨ ਲੱਗੇ ਦਰਖਤ ਟੁੱਟਣੇ ਨੇ, ਉਹ ਮਤਲਬ ਕੋਈ ਪਲਾਨ ਹੈ ਨਵੇਂ ਲਗਾਉਣ ਦਾ ਜਾਂ ਰੀਪਲਾਂਟ ਕਰਨ ਦਾ?
ਕੋਈ ਦਰਖਤ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾਊਗਾ। ਰੀਪਲਾਨ ਇਹਦੇ ਵਿੱਚ ਕੋਈ ਦਰਖਤ ਨੂੰ ਅਸੀਂ ਛੇੜਖਾਨੀ ਨਹੀਂ ਕੀਤੀ ਜਾ ਰਹੀ, ਇਹਦੇ ਵਿੱਚ ਕੋਈ ਦਰਖਤ ਨੂੰ ਪੱਟਿਆ ਨਹੀਂ ਜਾ ਰਿਹਾ। ਸਿਰਫ ਪਾਣੀ ਉਹਨਾਂ ਚੈਨਲ ਤਾਂ ਹੀ ਸਾਈਡਾਂ ਪੱਕੀਆਂ ਉਹਨਾਂ ਦੀ ਜਗ੍ਹਾ ਦੇ ਵਿੱਚ ਲਈਆਂ ਗਈਆਂ ਨੇ ਜਿੱਥੇ ਕੋਈ ਦਰਖਤ ਜ਼ਿਆਦਾ ਆਉਂਦੇ ਨੇ, ਤਾਂ ਕਿ ਅਸੀਂ ਬਹੁਤਾ ਕੋਈ ਨੇਚਰ ਦੇ ਨਾਲ ਦਰਖਤਾਂ ਦੀ ਕੋਈ ਹੋਰ ਭੰਨ ਤੋੜ ਨਾ ਕੀਤੀ ਜਾਵੇ। ਅਸੀਂ ਉਹ ਕੋਈ ਇਹਦੇ ਵਿੱਚ ਦਰਖਤਾਂ ਦਾ ਨੁਕਸਾਨ ਨਹੀਂ ਹੋਊਗਾ।
ਇੱਕ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਇਹ ਕੰਮ ਬੰਦ ਕੀਤਾ ਜਾਵੇ, ਨਹੀਂ ਤਾਂ ਕੱਲ ਤੋਂ ਉਹ ਹਾਈਵੇ ਜਾਮ ਕਰਨਗੇ, ਜਿਹਦੇ ਜ਼ਿੰਮੇਵਾਰ ਨਹਿਰ ਵਿਭਾਗ ਤੇ ਪ੍ਰਸ਼ਾਸਨ ਹੋਵੇਗਾ। ਉਹਦੇ ਬਾਰੇ ਕੀ ਹੈ?
ਦੇਖੋ, ਪੰਜਾਬ ਦੀ ਖੁਸ਼ਹਾਲੀ ਦੇ ਲਈ, ਪੰਜਾਬ ਦੀ ਹਾਲਤ ਨੂੰ ਦੇਖਦੇ ਹੋਏ ਇਹ ਪ੍ਰੋਜੈਕਟ ਦਾ ਚੱਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਪੀਣ ਵਾਲਾ ਪਾਣੀ, ਖੇਤਾਂ ਨੂੰ ਲੱਗਣ ਵਾਲਾ ਘੱਟੋ ਘੱਟ ਸਾਢੇ ਨੌ ਲੱਖ ਹੈਕਟੇਅਰ, ਸਾਢੇ ਨੌ ਲੱਖ ਏਕੜ ਰਕਬਾ ਸਿੰਚਾਈ ਅਧੀਨ ਆਊਗਾ।
ਕੋਈ ਡਾਇਰੈਕਸ਼ਨਸ ਹੈਗੀਆਂ ਤੁਹਾਨੂੰ ਲਾਈਨ ਆਫ ਐਕਸ਼ਨ ਦੇ ਚਾਹੁੰਦਾ ਜਾਂ ਨਹੀਂ ਨਹੀਂ, ਤੁਸੀਂ ਸਾਨੂੰ ਬਾਕੀਆਂ ਬੁਲਾ ਲਓ ਨਾ, ਅਸੀਂ ਤੁਸੀਂ ਸਾਨੂੰ ਕਿਸ ਲਾਈਨ ਆਫ ਐਕਸ਼ਨ ਉਹ ਓਵਰ ਕਿੱਦਾਂ ਆਉਣਾ,
ਇਹਦੇ ਨਾਲ ਸਾਰੇ ਪੰਜਾਬ ਦੇ ਵਿੱਚ ਬਹੁਤ ਖੁਸ਼ਹਾਲੀ ਵਾਲਾ ਮਾਹੌਲ ਪੈਦਾ ਹੋਊਗਾ। ਇਹਨੂੰ ਰੋਕਣਾ ਨਹੀਂ ਚਾਹੀਦਾ।
ਉਸ ਹਿਸਾਬ ਨਾਲ ਬੰਦੇ ਬੁਲਾ ਲੈਣਾ, ਡੀਐਸਪੀ
ਇਹਨੂੰ ਸਮਾਂ ਤੇ ਕਿਸਾਨ ਯੂਨੀਅਨ ਨੂੰ ਅਸੀਂ ਕਿਹਾ ਕਿ ਵੀ ਇਹਨੂੰ ਥੋੜ੍ਹਾ ਜਿਹਾ ਤੁਸੀਂ ਵੀ ਆਪਦੇ ਪੱਧਰ ਤੇ ਸਟੱਡੀ ਕਰ ਲਓ ਚਾਹੇ। ਇਹਦੇ ਨਾਲ ਕੋਈ ਇਹੋ ਜਿਹਾ ਨਹੀਂ ਹੈ ਕਿ ਜਿਹਦੇ ਨਾਲ ਕੋਈ ਨੁਕਸਾਨ ਹੁੰਦਾ ਹੋਵੇ। ਇਹਨਾਂ ਸਮਾਂ ਤੇ ਬਹੁਤ ਸਾਡੀ ਜਿਹੜੀ ਲੋਕ ਲੋਕਾਂ ਦਾ ਫਾਇਦਾ ਹੋਊਗਾ।
ਮੇਰੇ ਕੋਲ ਡੀਐਸਪੀ ਸਾਹਿਬ ਬੈਠੇ ਨੇ,
ਕੱਲ੍ਹ ਤੋਂ ਇਹ ਕੰਮ ਜਿਹੜਾ ਹੈ ਨਿਰੰਤਰ ਜਾਰੀ ਰਹੂਗਾ ਜਾਂ ਰੋਕਿਆ ਜਾਵੇਗਾ?
ਅਸੀਂ ਤਾਂ ਜਾਰੀ ਰੱਖਣ ਦੀ ਰੱਖਾਂਗੇ, ਕਿਉਂਕਿ ਇੱਕੀ ਦਿਨ ਦਾ ਸਮਾਂ, ਇੱਕੀ ਦਿਨ ਦੇ ਸਮੇਂ ਦੇ ਵਿੱਚ ਇਹਨੂੰ ਕੰਪਲੀਟ ਵੀ ਕਰਨਾ। ਜਿਹੜੀ ਉਹਨਾਂ ਦੀ ਕੋਈ ਖਸਤਾ ਹਾਲਤ ਹੈ, ਉਹ ਵੀ ਸਾਨੂੰ ਕੋਈ ਸਮਝ ਨਹੀਂ ਆਈ ਹੈ ਕਿ ਵੀ ਕਿਉਂ ਕੀ ਕਹਿਣਾ ਚਾਹੁੰਦੇ ਨੇ, ਪਰ ਇਹ ਅਸੀਂ ਜਿਹੜਾ ਕੰਮ ਹੈ
ਖਸਤਾ ਹਾਲਤ ਦੀ ਤੁਸੀਂ ਗੱਲ ਕੀਤੀ ਹੈ, ਪਰੰਤੂ ਜਥੇਬੰਦੀਆਂ ਦਾ ਕਹਿਣਾ ਕਿ ਅੰਗਰੇਜ਼ਾਂ ਦੇ ਟਾਈਮ ਤੋਂ ਇਦਾਂ ਹੀ ਚੱਲੀ ਆ ਰਹੀ ਹੈ, ਇਹ 'ਚ ਕੋਈ ਪਾੜ ਨਹੀਂ ਪਿਆ। ਉਹ ਖਸਤਾ ਹਾਲਤ ਕਿਵੇਂ ਤੁਸੀਂ ਕਹਿ ਰਹੇ ਹੋ?
ਉਹਦੇ ਵਿੱਚ ਇਹ ਸੀਗਾ ਕਿ ਇਹਦਾ ਸਾਢੇ ਬਾਰਾਂ ਹਜ਼ਾਰ ਕਿਊਸਿਕ ਦੀ ਨਹਿਰ ਸੀ, ਪਰ ਸਾਨੂੰ ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ ਘਾਟ ਨੂੰ ਦੇਖਦੇ ਹੋਏ ਅਸੀਂ ਇਹਨੂੰ ਵੀ ਇਹਦੀ ਕਪੈਸਿਟੀ ਐਨਹਾਂਸ ਜਿਹੜੀ ਹੈਗੀ ਆ, ਇਹਨੂੰ ਸਾਢੇ ਪੰਦਰਾਂ ਹਜ਼ਾਰ ਕਿਊਸਿਕ ਵਧਾਉਣ ਲੱਗੇ ਹਾਂ। ਤੇ ਇਹ ਵੀ ਇੱਕ ਹਰ ਵੇਲੇ ਕੀ ਹੁੰਦਾ ਕਿ ਵੀ ਰਿਮੋਡਲ ਹੁੰਦੀਆਂ ਰਹੀਆਂ ਨੇ। ਪਹਿਲਾਂ ਚਾਰ ਹਜ਼ਾਰ ਸੀ, ਇਹਦੀ ਫਿਰ ਕਪੈਸਿਟੀ ਨੌ ਹਜ਼ਾਰ ਹੋਈ, ਫਿਰ ਬਾਰਾਂ ਹਜ਼ਾਰ ਛੇ ਸੌ ਪੱਚੀ ਹੋਈ, ਹੁਣ ਇਹਦੀ ਅਸੀਂ ਪੰਦਰਾਂ ਹਜ਼ਾਰ ਸਮਥਿੰਗ ਕਰਨ ਲੱਗੇ ਹਾਂ। ਤੇ ਜਿਹੜਾ ਤਿੰਨ ਹਜ਼ਾਰ ਕਿਊਸਿਕ ਪਾਣੀ ਲੈਣਾ ਉਹਦੇ ਲਈ ਸਟਰਕਚਰ ਨੂੰ ਸਟੇਬਲ ਕਰਨਾ, ਉਹਨਾਂ ਨੂੰ ਉਹਨਾਂ ਦੀ ਜ਼ਿਆਦਾ ਤਕੜਾ ਬਣਾ ਕੇ ਰੱਖਣਾ, ਤੇ ਜਾਂ ਇਹਦੇ ਲਈ ਸਾਨੂੰ ਇਹ ਰਿਮੋਡਲ ਕਰਨ ਦੀ ਜਾਂ ਇਹਨੂੰ ਕੋਈ ਜਗ੍ਹਾ ਦੇ ਉੱਤੇ ਸਾਈਡਲਾਈਨ ਕਰਨ ਦੀ ਜ਼ਰੂਰਤ ਪਈ ਹੈ।
ਕਿਸਾਨ ਜਥੇਬੰਦੀਆਂ ਨਾਲ ਸਹਿਮਤੀ ਬਣੀ ਕੋਈ?
ਤੇ ਜੋ ਜਥੇਬੰਦੀ।
ਹੁਣ ਗੱਲਬਾਤ ਹੋ ਰਹੀ ਸੀ, ਗੱਲਬਾਤ ਚੱਲ ਰਹੀ ਸੀ ਤੁਹਾਡੀ ਵੀ।
ਸਾਡੇ ਨਾਲ ਤਾਂ ਦੋ ਤਿੰਨ ਦਿਨ ਪਹਿਲਾਂ ਵੀ ਹੋਈ ਸੀ, ਉਦੋਂ ਵੀ ਅਸੀਂ ਸਹਿਮਤੀ ਬਣਾਈ ਸੀਗੀ, ਕੁਝ ਲੋਕ ਸਮਝ ਵੀ ਗਏ ਸੀਗੇ ਇਹਨੂੰ, ਤੇ ਸਾਨੂੰ ਉਮੀਦ ਹੈ ਕਿ ਵੀ ਇਹ ਸਾਡੇ ਨਾਲ ਵਿੱਚ ਸਾਡੇ ਨਾਲ ਸਹਾਇਤਾ ਕਰਨਗੇ ਪ੍ਰੋਜੈਕਟ ਨੂੰ ਸਿਰੇ ਚੜ੍ਹਨ ਦੇ ਲਈ।
ਦੇਖੋ, ਸਾਡੇ ਸਮਰਾਲਾ ਦੇ ਕਿਸਾਨ ਭਰਾ, ਅੱਜ ਜਿਹੜੀ ਸਾਡੀ ਐਸਸੀ ਸਾਹਿਬ ਕਨਾਲ ਵੱਲੋਂ ਜਿਹੜਾ ਇੱਕ ਪ੍ਰੋਜੈਕਟ ਚੱਲ ਰਿਹਾ, ਜਿਹੜੀ ਜਿਹੜੀ ਸਾਡੀ ਨਹਿਰ ਹੈ ਉਹਨੂੰ ਖਲਾਈ ਚੌੜਾ ਕਰਨ ਲਈ ਤੇ ਕੁਛ ਇੱਕ ਥਾਵਾਂ ਤੋਂ ਉਹਦੇ ਜਿਹੜੇ ਸਾਈਡਾਂ ਪੱਕੀਆਂ ਕਰਨ ਲਈ। ਉਹਦਾ ਲੋੜ ਕਿਉਂ ਪਈ ਸਾਈਡਾਂ ਪੱਕੀਆਂ ਕਰਨ ਲਈ ਕੁਛ ਇੱਕ ਥਾਵਾਂ ਤੋਂ? ਜਿਵੇਂ ਕਿ ਤੁਹਾਨੂੰ ਪਤਾ ਵੇ, ਮੀਟਿੰਗ ਦੇ ਵਿੱਚ ਦੱਸਿਆ ਗਿਆ ਵੇ ਐਸਸੀ ਸਾਹਿਬ ਵੱਲੋਂ, ਜਿਹੜੀ ਇਹਦੀ ਕਪੈਸਿਟੀ ਹੈ ਉਹ ਹੈਗੀ ਬਾਰਾਂ ਹਜ਼ਾਰ ਕਿਊਸਿਕ ਪਾਣੀ ਨੂੰ ਕੈਰੀ ਕਰਨ ਦੀ। ਉਹਨੂੰ ਵਧਾ ਕੇ ਅਸੀਂ ਪੰਦਰਾਂ ਹਜ਼ਾਰ ਕਿਊਸਿਕ ਕਰਨ ਜਾ ਰਹੇ ਹਾਂ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਪਾਣੀ ਪਿੱਛੋਂ ਵੱਧ ਛੱਡਿਆ ਜਾਏਗਾ, ਕਿਤੇ ਉਹ ਜਿਹੜੇ ਜਿਹੜੇ ਆ ਬੈੱਡਸ ਹੈਗੇ ਨੇ, ਸਾਈਡਾਂ ਹੈਗੀਆਂ, ਉਹ ਕਿਤੋਂ ਪਾਣੀ ਦਾ ਕਰਕੇ ਟੁੱਟ ਨਾ ਜਾਵੇ, ਲੋਕਾਂ ਦੀ ਜਾਨਾਂ ਨੂੰ ਮਾਲੀ ਨੁਕਸਾਨ ਨਾ ਹੋ ਜਾਵੇ। ਉਹਨੂੰ ਧਿਆਨ ਦੇ ਵਿੱਚ ਰੱਖੋ, ਜਿੰਨੇ ਸਾਈਡਾਂ ਦੀ ਪੱਕੇ ਦੀ ਲੋੜ ਹੈ ਪਰਟੀਕੂਲਰ ਉਸ ਥਾਵਾਂ 'ਤੇ ਤਿੰਨ ਸਾਲ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਣਾ ਵੇ। ਸਮਰਾਲੇ ਦੇ ਬਿਲਕੁਲ ਲਾਸਟ ਪੁਆਇੰਟ 'ਤੇ ਫਿਲਹਾਲ ਇਸ ਵਾਰੀ ਪੱਕਾ ਕੀਤਾ ਜਾਣਾ ਵੇ। ਪਲੱਸ ਇਸ ਜਿਹੜੀ ਕਹਿ ਲਓ ਨਹਿਰ ਨੂੰ ਚੌੜਾ ਕੀਤਾ ਜਾਣਾ ਤਾਂ ਕਿ ਪਾਣੀ ਦੀ ਕਪੈਸਿਟੀ ਤਾਂ ਵੱਧ ਸਕੇ। ਸਾਡੇ ਕਿਸਾਨ ਭਰਾਵਾਂ ਦੇ ਖਦਸ਼ਾ ਸੀ ਚੌੜਾ ਕਰਨ ਨਾਲ ਜਿਹੜੇ ਇੱਥੇ ਦਰਿਆਵਾਂ ਦੇ ਕੰਢੇ ਦੇ ਉੱਤੇ ਰੁੱਖ ਲੱਗੇ ਨੇ, ਉਹ ਸਾਰੇ ਡਿੱਗ ਪੈਣਗੇ। ਸੋ ਐਸਈ ਸਾਹਿਬ ਨੇ ਉਹ ਖਦਸ਼ਾ ਦੂਰ ਕੀਤਾ ਵੇ ਕਿ ਅਸੀਂ ਫਿਰ ਦਸ ਦਸ ਫੁੱਟ ਚੌੜਾ ਕਰ ਰਹੇ ਹਾਂ, ਦਸ ਤੋਂ ਪੰਦਰਾਂ। ਜਿੱਥੇ ਕਿਤੇ ਆਪਣੇ ਰੁੱਖ ਆਉਂਦੇ ਨੇ, ਉਸ ਥਾਂ ਤੋਂ ਹਾਲੇ ਉਹਨੂੰ ਕਨਾਲ ਨੂੰ ਚੌੜਾ ਨਹੀਂ ਕੀਤਾ ਜਾ ਰਿਹਾ ਤਾਂ ਕਿ ਰੁੱਖਾਂ ਨੂੰ ਨੁਕਸਾਨ ਨਾ ਪਹੁੰਚੇ। ਪਹਿਲੋਂ ਅਸੀਂ ਇਸ ਸਾਲ ਜੋ ਇਹਨਾਂ ਨੇ ਦੱਸਿਆ ਵੀ ਰੁੱਖ ਲਾਵਾਂਗੇ, ਅਗਲੇ ਸਾਲ ਇਹ ਰੁੱਖਾਂ ਨੂੰ ਜਿਹੜੀ ਹੈ ਪਟਾਈ ਹੋਏਗੀ ਜਦੋਂ ਰੁੱਖ ਸਾਡੇ ਪੁਰਾਣੇ ਚੱਲ ਪੈਣਗੇ। ਸੋ ਮੈਨੂੰ ਲੱਗਦਾ ਵੇ ਤਿੰਨ ਹਜ਼ਾਰ ਕਿਊਸਿਕ ਪਾਣੀ ਪੰਜਾਬ ਨੂੰ ਮਿਲੇਗਾ, ਨੌ ਲੱਖ ਹੈਕਟੇਅਰ ਜਿਹੜਾ ਏਰੀਆ ਵੇ ਔਰ ਹੋਰ ਉਹਨੂੰ ਸਿੰਚਾਈ ਜਿਹੜਾ ਆਪਣੇ ਟਿਊਬਵੈੱਲ ਦੇ ਪਾਣੀ ਤੋਂ ਨਿਜਾਤ ਮਿਲੇਗੀ, ਉਹ ਦਰਿਆਈ ਪਾਣੀ ਤੋਂ ਸਿੰਚਾਈ ਹੋ ਸਕੇਗੀ। ਪੰਜਾਬ ਲਈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਹੈ। ਪੰਜਾਬ ਸਰਕਾਰ ਜੇ ਇਸ ਪ੍ਰੋਜੈਕਟ ਤੇ ਪੈਸਾ ਲਾ ਰਹੀ ਹੈ, ਕੋਈ ਸਰਵੇ ਕਰਕੇ ਲਾ ਰਹੀ ਹੈ। ਇੱਕ ਜਿਹੜੇ ਕਿਸਾਨ ਭਰਾਵਾਂ ਦਾ ਇੱਕ ਖਦਸ਼ਾ ਹੋਰ ਸੀ, ਜਿਹੜਾ ਪਾਣੀ ਰੀਚਾਰਜ ਹੁੰਦਾ ਵੇ, ਉਹ ਸਾਈਡਾਂ ਪੱਕੀਆਂ ਕਰਨ ਨਾਲ ਰੀਚਾਰਜ ਜਿਹੜੀ ਉਹਦੀ ਕਪੈਸਿਟੀ ਘੱਟ ਜਾਏਗੀ। ਪਰ ਜੋ ਸਾਡੇ ਐਸਈ ਸਾਹਿਬ ਨੇ ਦੱਸਿਆ, ਇਸ ਤੋਂ ਪਹਿਲੋਂ ਜਿਹੜਾ ਇਸ ਕਨਾਲ ਦਾ ਰੀਚਾਰਜ ਦਾ ਜਿਹੜਾ ਹੈਗਾ ਕਪੈਸਿਟੀ ਉਹ ਚਾਰ ਸੌ ਛੱਬੀ ਦੇ ਕਰੀਬ ਕਿਊਸਿਕ ਫੀਟ ਜਿਹੜਾ ਪਾਣੀ ਹੈ ਉਹ ਲੈਂਦੀ ਹੈ। ਕਿਉਂਕਿ ਇਹ ਚੌੜੀ ਹੋ ਜਾਣੀ ਹੈ, ਕੁਝ ਥਾਵਾਂ ਦੇ ਬੈੱਡ ਪੱਕੇ ਹੋ ਜਾਣੇ ਆ ਤੇ ਇਹਦੀ ਜਿਹੜੀ ਚੌੜੀ ਹੋਣ ਕਰਕੇ ਜਿਹੜੀ ਇਹ ਰੀਚਾਰਜਿੰਗ ਕਪੈਸਿਟੀ ਵੀ ਵੱਧ ਜਾਣੀ, ਉਹ ਚਾਰ ਸੌ ਪੈਂਹਠ ਕਿਊਸਿਕ ਦੇ ਕਰੀਬ ਪਹੁੰਚ ਜਾਣੀ ਹੈ। ਸੋ ਦੋਵਾਂ ਪਾਸੇ ਸਾਨੂੰ ਫਾਇਦਾ ਵੇ, ਇੱਕ ਤੇ ਰੀਚਾਰਜ ਕਪੈਸਿਟੀ ਸਾਡੀ ਵੱਧ ਰਹੀ ਹੈ, ਦੂਜਾ ਪੰਜਾਬ ਨੂੰ ਤਿੰਨ ਹਜ਼ਾਰ ਕਿਊਸਿਕ ਪਾਣੀ ਹੋਰ ਮਿਲ ਰਿਹਾ। ਸੋ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਸ ਜਿਹੜੇ ਪ੍ਰੋਜੈਕਟ ਦਾ ਵੱਧ ਚੜ੍ਹ ਕੇ ਸਾਥ ਦੇਣ ਤੇ ਜਿਹੜੇ ਆਪਾਂ ਇਹ ਪਾਣੀ ਨੂੰ ਜਿਹੜਾ ਲੋਕਾਂ ਦੇ ਕਿਸਾਨਾਂ ਆਪਣੇ ਮਾਲਵੇ ਬੈਲਟ ਤੱਕ ਅੱਗੇ ਪਹੁੰਚਾ ਸਕੀਏ, ਸਾਰੇ ਪੰਜਾਬ 'ਚ ਜਿਹੜਾ ਪਾਣੀ ਮਿਲਣਾ ਵੇ ਉਹਨੂੰ ਦੇ ਸਕੀਏ। ਜਿੱਥੋਂ ਤੱਕ ਇਹਨਾਂ ਦਾ ਇੱਕ ਸੀਗਾ ਖਦਸ਼ਾ ਵੀ ਚੌੜੀ ਹੋਣ ਨਾਲ ਕੋਈ ਨੁਕਸਾਨ ਹੋ ਜਾਏਗਾ, ਜਿਹੜਾ ਆਪਣਾ ਸੇਮ ਹੋ ਜਾਏਗਾ, ਪਾਣੀ ਘਟ ਜਾਏਗਾ ਸਾਈਡਾਂ ਤੋਂ, ਜਿਹੜਾ ਰੀਚਾਰਜ ਹੋਏਗਾ, ਸੋ ਉਹ ਖਦਸ਼ਾ ਵੀ ਐਸਈ ਸਾਹਿਬ ਨੇ ਸਾਰਾ ਦੂਰ ਕਰ ਦਿੱਤਾ ਹੈਗਾ ਵੇ। ਸੋ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹੀ ਗੱਲ ਹੋਏਗੀ। ਸਾਰੇ ਭਰਾਵਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜੀ ਬੈਠਕ ਅੱਜ ਦੀ ਤੁਸੀਂ ਮੀਟਿੰਗ ਬੇਨਤੀਜਾ ਦੀ ਗੱਲ ਕਰਦੇ ਹੋ, ਕਦੇ ਵੀ ਕੋਈ ਮੀਟਿੰਗ ਬੇਨਤੀਜਾ ਨਹੀਂ ਨਿਕਲਦੀ। ਕੋਈ ਜਿਹੜੇ ਉਹਨਾਂ ਦੇ ਡਾਊਟ ਸਨ, ਅੱਜ ਕਾਫੀ ਡਾਊਟ ਉਹਨਾਂ ਦੇ ਕਲੀਅਰ ਹੋਏ ਨੇ। ਉਹ ਆਪਣੇ ਕਿਸਾਨ ਭਰਾਵਾਂ ਨੂੰ ਜਾ ਕੇ ਦੱਸਣਗੇ ਵੀ ਜਿਹੜਾ ਐਸਈ ਸਾਹਿਬ ਨੇ ਐਕਸਪਲੇਨ ਕੀਤਾ ਹੋਵੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਵੇਖੋ, ਇਹ ਵੀ ਕਿਸਾਨ ਆਗੂ ਨੇ, ਇਹਨਾਂ ਨੇ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਸਰਕਾਰ ਤੱਕ ਪਹੁੰਚਾਉਣੀਆਂ ਹੁੰਦੀਆਂ। ਇਹ ਕਿਸੇ ਵੇਲੇ ਮੌਕੇ 'ਤੇ ਫੈਸਲਾ ਨਹੀਂ ਲਿਆ ਜਾਂਦਾ। ਜਦੋਂ ਆਪਣੀ ਜਥੇਬੰਦੀ ਜਾ ਕੇ ਬੈਠਣਗੇ, ਗੱਲ ਕਰਨਗੇ, ਉਹਨਾਂ ਨੂੰ ਪੁਆਇੰਟ ਦੱਸਣਗੇ ਵੀ ਇਹਦੇ ਨੁਕਸਾਨ ਨਹੀਂ ਹੈਗੇ, ਤੇ ਮੈਂ ਪੂਰੀ ਤਰ੍ਹਾਂ ਆਸਵੰਦ ਆ ਵੀ ਅਸੀਂ ਅੱਜ ਜਾਂ ਕੱਲ੍ਹ ਇੱਕ ਅੱਧੇ ਦਿਨ ਦੇ ਵਿੱਚ ਇਹਨੂੰ ਪ੍ਰੋਜੈਕਟ ਨੂੰ ਕਾਮਯਾਬ ਕਰ ਲਵਾਂਗੇ। ਧੰਨਵਾਦ।